ਫਕੀਰ ਤੁਰਿਆ ਜਾਂਦਾ ਸੀ ਨਾ ਕੋਈ ਕਿਸੇ ਮਾਈ ਦੇ ਘਰ ਜਾ ਕੇ ਬਹਿ ਗਿਆ ਤੇ ਮਾਈ ਕਹਿੰਦੀ ਬਾਬਾ ਜੀ ਕੀ ਖਾਓਗੇ ਫਕੀਰ ਕਹਿੰਦਾ ਖੀਰ ਖਾਂ ਨੂੰ ਠੀਕ ਕਰਦਾ ਮਾਈ ਨੇ ਦੁੱਧ ਚੋ ਕੇ ਤੇ ਖੀਰ ਬਣਾਤੀ ਤੇ ਖੀਰ ਖਾਂਦਾ ਖਾਂਦਾ ਫਕੀਰ ਮਾਈ ਨੂੰ ਬਾਜ ਮਾਰ ਕੇ ਕਹਿੰਦਾ ਦੁੱਧ ਬਾਜ਼ਾਰੋਂ ਲਿਆਂਦਾ ਦੁਕਾਨ ਤੋਂ ਲਿਆਂਦਾ ਮਾਈ ਕਹਿੰਦੀ ਨਾ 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 ਸਾਡੇ ਘਰ ਲਵੇਰਾ ਹੈਗਾ ਸੱਜਰ ਸੁਈ ਮੇਰੀ ਮੱਝ ਆ ਮੈਂ ਦੁੱਧ ਚੋਕੇ ਤੇਰੇ ਵਾਸਤੇ ਖੀਰ ਬਣਾਈਆ ਹੁਣ ਖਾਂਦਿਆਂ ਖਾਂਦਿਆਂ ਫਕੀਰ ਨੇ ਸਾਰਾ ਘਰ ਵੇਖਿਆ ਤੇ ਮੱਥਾ ਫੜ ਕੇ ਬਹਿ ਗਿਆ ਮਾਈ ਕਹਿੰਦੀ ਕੀ ਹੋਇਆ ਫਕੀਰ ਕਹਿੰਦਾ ਤੁਹਾਡਾ ਦਰਵਾਜ਼ਾ ਬਹੁਤ ਛੋਟਾ ਵਾ ਮਾਈ ਕਹਿੰਦੀ ਤੂੰ ਖੀਰ ਖਾ ਤੈਨੂੰ ਖੀਰ ਦਾ ਤੇ ਦਰਵਾਜ਼ੇ ਦਾ ਕੋਈ ਤਾਲਮੇਲ ਹੈਗਾ ਇਹਦਾ ਮੈਂ ਬੈਠਾ ਬੈਠਾ ਸੋਚਦਾ ਵੀ ਜੇ ਤੁਹਾਡੀ ਕਦੇ ਮੱਝ ਮਰ ਗਈ ਜੁਬਾਨ ਵੇਖੋ ਬੰਦੇ ਕੋ ਕੀ ਕਰਉਂਦੀ ਆ ਜੇ ਤੁਹਾਡੀ ਕਦੇ ਮੱਝ ਮਰ ਗਈ ਤੇ ਦਰਵਾਜਾ ਤੁਹਾਡਾ ਬਹੁਤ ਛੋਟਾ ਇਹਨੂੰ ਬਾਹਰ ਕਿਦਾਂ ਕੱਢੋਗੇ ਮਾਈ ਨੇ ਖੀਰ ਵਾਲਾ ਪਤੀਲਾ ਚੁੱਕਿਆ ਤੇ ਫਕੀਰ ਦੇ ਸਿਰ 'ਚ ਲੱਦ ਦਿੱਤਾ ਸਾਰਾ ਹੀ ਜਦੋਂ ਗਰਮ ਗਰਮ ਖੀਰ ਪਈ ਨਾ ਸਿਰ 'ਚ ਤੇ ਬਾਹਰ ਨੂੰ ਭਜਾ ਜਾਵੇ ਤੇ ਦਾੜੀ 'ਚੋਂ ਖੀਰ ਚੋਂਦੀ ਆਵੇ ਤੇ ਕੋਈ ਤੁਹਾਡੇਰ ਦਾ ਕੋਈ ਮਿਲ ਪਿਆ ਆਵਾਜ਼ ਮਾਰ ਕੇ ਕਹਿੰਦੇ ਫਕੀਰਾ ਹਾਕ ਹੀ ਚੋਂਦਾ ਕਹਿੰਦਾ ਜ਼ੁਬਾਨਦਾਰ ਰਸ ਚੋਂਦਾ ਵਾ ਜਬਾਨ ਚਾਵੇ ਤੇ ਨਰਕ ਜਬਾਨ ਚਾਵੇ ਤੇ ਜੁੱਤੀਆਂ ਜਬਾਨ ਚਾਵੇ ਤੇ ਰਾਜ ਪਾ ਗਿਆ ਇੱਥੇ ਜਿਨ੍ਹਾਂ ਨੂੰ ਜ਼ਬਾਨ ਦੀ ਵਰਤੋਂ ਕਰਨੀ ਆ ਗਈ ਉਹਨਾਂ ਹਰੀਆਂ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ ਜਿਨ੍ਹਾਂ ਨੂੰ ਜ਼ਬਾਨ ਦੀ ਵਰਤੋਂ ਨਹੀਂ ਆਈ ਉਹਨਾਂ ਨੂੰ ਸਾਰੀ ਉਮਰ ਚ ਗੁੜ ਵੇਚਣਾ ਵੀ ਨਹੀਂ ਆਇਆ ਇੱਥੇ ਦੁਨੀਆ ਤੇ ਜ਼ਬਾਨ ਦੀ ਕੜਤਨ ਕੀ ਆ ਇਹ ਵੈਪਨ ਆ ਜ਼ਬਾਨ ਇੱਕ ਜਿਨ੍ਹਾਂ ਨੂੰ ਵਰਤਨਾ ਆ ਗਿਆ ਉਹ ਰਾਜ ਪਾ ਅ ਲੀਡਰਾਂ ਕੋ ਜ਼ਬਾਨ ਹੀ ਜ਼ਬਾਨਿਆ ਕਰਤੂਰ ਥੋੜਾ ਕੋ ਬੱਲੇ ਹੁੰਦੀ ਆ